ਸਕਦੇ ਆ Nawanshahr Doaba YouTube channel ਦੇ ਉੱਪਰ ਬੱਚੇ ਜਿਹੜੇ ਆ, ਸਵੇਰ ਦਾ ਹਾਲੇ ਸਮਾਂ ਆ, ਸਵੇਰ ਦੇ ਤੋਂ ਹੀ ਹੋਲੀ ਜਿਹੜੀ ਆ, ਦੇਖੋ ਰੰਗਾਂ ਦਾ ਜਿਹੜਾ ਤਿਉਹਾਰ ਹੈਗਾ, ਬੱਚੇ ਦੇਖੋ ਹੋਲੀ ਮਨਾ ਰਹੇ ਹੈਗੇ ਆ। ਔਰ ਤੁਸੀਂ ਦੇਖ ਸਕਦੇ ਆ ਕਿ ਛੋਟੇ ਛੋਟੇ ਬੱਚੇ ਹੋਲੀ ਦਾ ਤਿਉਹਾਰ ਜਿਹੜਾ ਆ, ਦੇਖੋ ਕਿਸ ਤਰ੍ਹਾਂ ਪਿਚਕਾਰੀਆਂ ਦੇ ਨਾਲ, ਰੰਗ ਬਰੰਗੀਆਂ ਜਿਹੜੀਆਂ ਪਿਚਕਾਰੀਆਂ, ਔਰ ਕਿਤੇ ਸੁੱਕਾ ਰੰਗ, ਸੁੱਕੇ ਰੰਗ ਨੂੰ ਕਈ ਵਾਰ ਪਾਣੀ ਵਿੱਚ ਘੋਲ ਕੇ ਇੱਕ ਦੂਸਰੇ ਦੇ ਉੱਪਰ ਸੁੱਟ ਰਹੇ ਹੈਗੇ ਆ। ਔਰ ਦੇਖ ਪਾ ਰਹੇ ਆ ਤੁਸੀਂ ਸਕਰੀਨ ਦੇ ਉੱਪਰ। Nawanshahr Doaba YouTube channel ਦੀ ਇੱਕ ਸਾਰਿਆਂ ਨੂੰ ਬੇਨਤੀ ਆ ਕਿ ਰੰਗ ਜਿਹੜਾ ਆ ਉਹ ਜ਼ਰੂਰ ਸੁੱਟੋ, ਹੋਲੀ ਮਨਾਓ, ਪਰ ਜਿਹੜੇ ਕਈ ਵਾਰ ਕੋਈ ਕਾਲਾ ਤੇਲ ਜਾਂ ਇਹੋ ਜਿਹੀਆਂ ਚੀਜ਼ਾਂ ਪਾ ਦਿੰਦੇ ਆ, ਇਹੋ ਜਿਹੀਆਂ ਚੀਜ਼ਾਂ ਦੀ ਵਰਤੋਂ ਨਾ ਕਰੋ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਹੋਲੀ ਜਿਹੜੀ ਆ, ਦੇਖੋ ਭਰ ਪਿਚਕਾਰੀ ਮਾਰੀ ਹੋਲੀ, ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਤੇ। ਆ ਦੇਖ ਪਾ ਰਹੇ ਹੋ ਤੁਸੀਂ ਪਿਚਕਾਰੀਆਂ ਭਰ ਰਹੇ ਨੇ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਹਰ ਦਿਨ ਤਿਉਹਾਰ ਜਿਹੜਾ ਆ ਉਹ ਦਿਖਾਈਏ। ਇਸ ਵੇਲੇ ਮੈਂ ਕਸਬਾ ਔੜ ਦੇ ਵਿੱਚ ਖੜਾ ਆ। ਤਰ੍ਹਾਂ ਤਰ੍ਹਾਂ ਦੀਆਂ ਰੰਗ ਬਰੰਗੀਆਂ ਜਿਹੜੀਆਂ ਪਿਚਕਾਰੀਆਂ ਹੈਗੀਆਂ ਉਹ ਰੱਖੀਆਂ ਹੋਈਆਂ ਨੇ, ਔਰ ਰੰਗ ਸਵੇਰ ਤੋਂ ਹੀ ਜਿਹੜੀ ਖਰੀਦਦਾਰੀ ਜਿਹੜੀ ਆ ਉਹ ਇੱਥੇ ਸ਼ੁਰੂ ਹੋ ਗਈ ਹੈਗੀ ਆ। ਔਰ ਬੱਚਿਆਂ ਨੂੰ ਨਾਲ ਲੈ ਕੇ ਜਿਹੜਾ ਆ ਉਹ ਰੰਗ ਜਿਹੜੇ ਆ ਉਹ ਲਏ ਜਾ ਰਹੇ ਨੇ। ਔਰ ਦੁਕਾਨਦਾਰਾਂ ਵੱਲੋਂ ਵੀ ਬੜੀ ਮਤਲਬ ਰੰਗ ਬਰੰਗੇ ਜਿਹੜੇ ਰੰਗ ਨੇ, ਕੋਈ ਹਰੇ ਨੇ, ਕੋਈ ਗੁਲਾਬੀ ਰੰਗ ਨੇ, ਕੋਈ ਪ- ਮਤਲਬ ਆ ਕੋਈ ਨੀਲੇ ਰੰਗ ਨੇ, ਅਸਮਾਨੀ ਰੰਗ ਨੇ। ਮਤਲਬ ਆ ਪਿਚਕਾਰੀਆਂ ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਸਜਾਈਆਂ ਹੋਈਆਂ ਨੇ। ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਅਸੀਂ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਜਿਹੜਾ ਆ ਕਿ ਹਰ ਦਿਨ ਤਿਉਹਾਰ ਜਿਹੜਾ ਉਹ ਦਿਖਾਈਏ। ਸਵੇਰ ਦਾ ਸਮਾਂ ਆ ਔਰ ਸਵੇਰ ਤੋਂ ਹੀ ਖਰੀਦਦਾਰੀ ਜਿਹੜੀ ਹੈਗੀ ਆ ਉਹ ਸ਼ੁਰੂ ਹੋ ਗਈ ਆ। ਕਰਦੇ ਹੈਗੇ ਆ ਕਿ ਪਿਚਕਾਰੀਆਂ। ਹੈਲੋ ਭਾਜੀ, ਕਿੱਦਾਂ ਦੀਆਂ ਪਿਚਕਾਰੀਆਂ ਅੱਜ ਕੱਲ੍ਹ ਆਈਆਂ ਵੇ?
ਆਟੋਮੈਟਿਕ ਹੀ, ਚਾਰਜਿੰਗ ਵਾਲੀ ਆਪਣੇ ਕੋਲ।
ਓਏ, ਚਾਰਜਿੰਗ ਵਾਲੀ ਵੀ ਪ- ਪਿਚਕਾਰੀ ਹੋ ਗਈ?
ਹਾਂਜੀ, ਚਾਰਜਿੰਗ ਵਾਲੀ।
ਚਲੋ ਸਾਡੇ ਦਰਸ਼ਕਾਂ ਨੂੰ ਜਰਾ ਸਕਰੀਨ ਦੇ ਉੱਪਰ ਦਿਖਾਓ, ਇਹ ਕਿਹੜੀ ਪਿਚਕਾਰੀ ਹੈ ਜੀ?
ਚਾਰਜਿੰਗ ਵਾਲੀ।
ਇਹ ਚਾਰਜ ਕਰਨਾ ਹੁੰਦੀ ਆ?
ਲੀਡ ਵਿੱਚ ਹੀ ਹੈ।
ਅੱਛਾ, ਲੀਡ ਲੱਗੀ ਹੋਈ ਹੈਗੀ ਆ। ਅੱਛਾ ਅੱਛਾ, ਮਤਲਬ ਇਹ ਮਾਡਰਨ ਸਮੇਂ ਦੇ ਵਿੱਚ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਆ ਰਹੀਆਂ। ਆ ਵੀ ਰੰਗੇ ਹੀ ਆ ਜੀ?
ਇਹ ਗੁਬਾਰੇ ਆ ਜੀ।
ਅੱਛਾ, ਇਹ ਗੁਬਾਰੇ ਹੈਗੇ ਆ। ਔਰ ਦੇਖ ਪਾ ਰਹੇ ਹੋ ਤੁਸੀਂ ਕਿ ਖਰੀਦਦਾਰੀ ਸਵੇਰ ਤੋਂ ਸ਼ੁਰੂ ਹੋ ਗਈ ਹੈਗੀ ਆ, ਔਰ ਪਿਚਕਾਰੀਆਂ ਤਰ੍ਹਾਂ ਤਰ੍ਹਾਂ ਦੀਆਂ ਰੰਗ ਬਰੰਗੀਆਂ ਪਿਚਕਾਰੀਆਂ ਜਿਹੜੀਆਂ ਆ ਉਹ ਤੁਸੀਂ। ਆਹ ਕੀ ਚੀਜ਼ ਆ ਜੀ? ਇਹ ਇਹ ਵੀ ਪਿਚਕਾਰੀ ਆ ਜੀ। ਵਾਹ ਜੀ ਵਾਹ, ਮੈਂ ਕਹਿੰਦਾ ਬੱਚਿਆਂ ਲਈ ਖੇਡਾਂ ਦੀਆਂ ਖੇਡਾਂ ਔਰ ਰੰਗ ਦੇ ਰੰਗ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ, ਇਹ Nawanshahr Doaba YouTube channel ਤੇ।
ਸਾ- ਗਾਇਕ ਕਲਾਕਾਰ ਜਿਨ੍ਹਾਂ ਨੂੰ ਤੁਸੀਂ ਆਮ ਜਾਣਦੇ ਹੋ, ਦੰਦਰਾਲ ਸਾਹਿਬ ਸਾਨੂੰ ਮਿਲੇ। ਦੰਦਰਾਲ ਸਾਹਿਬ, ਹੋਲੀ ਤੇ ਹੋਲੇ ਦੀਆਂ ਸ਼ੁਭ ਕਾਮਨਾਵਾਂ।
ਬਹੁਤ ਬਹੁਤ ਵਧਾਈਆਂ ਜੀ ਸਾਰੀਆਂ ਸੰਗਤਾਂ ਨੂੰ। ਗੁਰੂ ਸਾਹਿਬ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ, ਇਹ ਖੁਸ਼ੀ ਭਰਿਆ ਤਿਉਹਾਰ ਇਦਾਂ ਹੀ ਆਉਂਦੇ ਰਹਿਣ ਜੀ, ਹੱਸਦੇ ਵਸਦੇ ਰਹੋ ਜੀ।
ਲਓ ਜੀ, ਸਾਨੂੰ ਦੰਦਰਾਲ ਸਾਹਿਬ ਵੱਲੋਂ ਵੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਦੇਖੋ ਜੀ ਭਾਜੀ, ਆ ਮੈਂ ਕਹਿੰਦਾ ਹੈਪੀ ਹੋਲੀ। ਸਭ ਪਹਿਲਾਂ ਸਵੇਰ ਦਾ ਸਮਾਂ ਹੈ, ਰੰਗ ਬਰੰਗੇ ਰੰਗਾਂ ਦੇ ਨਾਲ ਜਿਹੜੇ ਆ ਉਹ ਰੰਗੇ ਹੋਏ ਨੇ। ਲਓ ਭਾਜੀ, ਹੋਰ ਜੀ ਕੀ ਹਾਲ ਚਾਲ ਹੈ ਜੀ?
ਠੀਕ ਆ ਮਹਾਰਾਜ, ਤੁਹਾਨੂੰ ਵੀ ਜੀ ਬਹੁਤ।
ਸ਼ੁਭ ਕਾਮਨਾਵਾਂ। ਮਹਾਰਾਜ ਕਹਿੰਦੇ ਨੇ ਬਰਕਤ ਦੀ ਹੱਟੀ ਬੜੀ ਮਸ਼ਹੂਰ ਆ, ਪਰ ਅੱਜ ਤੇ ਰੰਗ ਦੇ ਵਿੱਚ ਰੰਗੇ ਹੋਏ ਨੇ। ਆ ਰਹੇ ਆ ਗੱਡੀਆਂ ਦੇ ਵਿੱਚ ਭਰ ਭਰ ਕੇ ਜਿਹੜਾ ਹੈ, ਥੈਲੀਆਂ ਦੇ ਦੇ ਵਿੱਚ ਰੰਗ ਜਿਹੜਾ ਆ ਉਹ ਲਿਜਾਇਆ ਜਾ ਰਿਹਾ ਹੈਗਾ ਆ। ਬਾਕੀ ਸਭ ਰੰਗ ਦੇ ਵਿੱਚ ਰੰਗੇ ਹੋਏ ਨੇ। ਹੋਲੀ ਦਾ ਤਿਉਹਾਰ ਜਿਹੜਾ ਆ ਉਹ ਮਨਾਇਆ ਜਾਂਦਾ ਹੈ। ਸਕਦੇ ਹੋ ਔੜ ਦੇ ਵਿੱਚ ਪਹਿਲਾਂ ਤੁਹਾਨੂੰ ਇੱਕ ਦੁਕਾਨ ਦਿਖਾ ਲਈ ਆ, ਦੂਸਰੀ ਦੁਕਾਨ ਦੇ ਉੱਪਰ ਵੀ ਦੇਖੋ ਦੁਕਾਨਾਂ ਸਜੀਆਂ ਹੋਈਆਂ ਨੇ, ਰੰਗ ਬਰੰਗੇ ਜਿਹੜੇ ਹੈਗੇ ਆ। ਸਵੇਰ ਤੋਂ ਹੀ ਖਰੀਦਦਾਰੀ ਜਿਹੜੀ ਆ ਉਹ ਸ਼ੁਰੂ ਕੀਤੀ ਸ਼ੁਰੂ ਹੋ ਰਹੀ ਹੈਗੀ ਆ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਹਰ ਪਲ ਜਿਹੜਾ ਆ ਉਹ ਆਪਣੇ ਕੈਮਰੇ ਦੇ ਵਿੱਚ ਕੈਦ ਕਰਕੇ ਅਸੀਂ ਦਿਖਾਈਏ। ਇੱਧਰ ਵੀ ਤੁਸੀਂ ਦੇਖ ਸਕਦੇ ਆ, ਖਰੀਦਦਾਰੀ ਜਿਹੜੀ ਹੈਗੀ ਆ ਉਹ ਸ਼ੁਰੂ ਹੋ ਗਈ ਆ, ਵੈਸੇ ਸਵੇਰ ਤੋਂ ਹੀ ਹੋ ਗਈ ਹੈਗੀ ਆ। ਜਿਹੜਾ ਰੰਗਾਂ ਦਾ ਤਿਉਹਾਰ ਹੈ ਸਵੇਰ ਤੋਂ ਹੀ ਮਨਾਇਆ ਜਾ ਰਿਹਾ ਹੈਗਾ ਆ। ਔਰ ਰੰਗ ਬਰੰਗੇ ਰੰਗ ਦੇਖੋ ਕਿੰਨੇ ਵਧੀਆ ਲੱਗਦੇ ਨੇ ਵਾਕਿਆ ਹੀ। ਔਰ Nawanshahr Doaba YouTube ਚੈਨਲ ਦੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਹਰ ਪਲ ਜਿਹੜਾ ਆ ਇਹ ਆਪਣੇ ਕੈਮਰੇ ਦੇ ਵਿੱਚ ਕੈਦ ਕਰਕੇ ਅਸੀਂ ਦਿਖਾਈਏ। ਔਰ ਤੁਸੀਂ ਦੇਖ ਪਾ ਰਹੇ ਹੋ, ਅਸੀਂ ਉਹਦਾ ਦਿਖਾ ਰਹੇ ਹਾਂ, ਤੁਸੀਂ ਦੇਖ ਰਹੇ ਹੋ, ਕਹਿੰਦੇ ਹੋਲੀ ਕੇ ਰੰਗ ਸਭ ਕੇ ਸੰਗ। ਵਾਕਿਆ ਹੀ ਤੁਸੀਂ ਦੇਖ ਪਾ ਰਹੇ ਹੋ, ਖਰੀਦਦਾਰੀ ਜਿਹੜੀ ਆ ਸਵੇਰ ਤੋਂ ਹੀ ਸ਼ੁਰੂ ਕੀਤੀ ਹੋ ਗਈ ਆ। ਸਾਡੀ ਕੋਸ਼ਿਸ਼ ਰਹੀ ਆ ਕਿ ਸਵੇਰੇ ਸਵੇਰੇ ਜਿੰਨੀਆਂ ਦੁਕਾਨਾਂ ਖੁੱਲੀਆਂ ਹੈਗੀਆਂ ਉਨਿਆਂ ਦਾ ਅਸੀਂ ਦਿਖਾ ਸਕੀਏ। ਔਰ ਸਵੇਰ ਤੋਂ ਹੀ ਜਿਹੜੇ ਆ
ਨਿਆਣੇ ਸਵੇਰ ਤੋਂ ਤੰਗ ਕਰਨ ਲੱਗ ਪੈਂਦੇ।
ਔਰ ਖਰੀਦਦਾਰੀ ਤੁਸੀਂ ਦੇਖ ਪਾ ਰਹੇ ਹੋ ਸ਼ੁਰੂ ਹੋ ਗਈ ਹੋਈ ਆ, ਸਵੇਰ ਤੋਂ ਹੀ ਸ਼ੁਰੂ ਹੋ ਗਈ ਆ। ਰੰਗ ਬਰੰਗੇ ਤੁਸੀਂ ਦੇਖ ਪਾ ਰਹੇ ਹੋ ਜਿਹੜੇ ਰੰਗ ਨੇ, ਕੋਈ ਨੀਲਾ ਆ, ਕੋਈ ਗੁਲਾਬੀ ਆ, ਕੋਈ ਰੈੱਡ ਹੈਗਾ ਆ, ਔਰ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਪਿਚਕਾਰੀਆਂ ਆ। ਅੱਛਾ ਜੀ, ਇਹ ਤੁਸੀਂ ਹੁਣ
ਬੱਚਿਆਂ ਲਈ ਲੈ ਕੇ ਚੱਲੇ ਜੀ।
ਹਾਂਜੀ, ਮੈਂ ਕਹਿੰਦਾ ਸਵੇਰ ਤੋਂ ਕਹਿੰਦੇ ਹੋਣੇ ਆ ਵੀ ਰੰਗ ਚੱਕ ਲਿਆਓ।
ਬੱਚਿਆਂ ਲਈ। ਉਹ ਚੱਕ ਲਿਓ, ਸਾਜਰੇ ਦੇ ਜਾਂਦੇ ਨਿਆਣੇ ਦਾ ਲਿਆ ਕੇ ਦਿਓ।
ਸਾਜਰੇ ਲਿਆਓ। ਠੀਕ ਆ ਜੀ, ਠੀਕ ਆ ਜੀ। ਹੋਰ ਜੀ ਭਾਜੀ ਕੀ ਹਾਲ ਆ?
ਵਧੀਆ, ਬਹੁਤ ਵਧੀਆ। ਹੋਲੀ ਦੇ ਸਾਰਿਆਂ ਨੂੰ।
ਮੈਂ ਕਹਿੰਦਾ ਅੱਜ ਤਾਂ ਸਵੇਰੇ ਖਰੀਦਦਾਰੀ ਸ਼ੁਰੂ ਹੋ ਗਈ, ਪੂਰਾ ਜ਼ੋਰ ਲੱਗ ਗਿਆ।
ਪੂਰਾ ਜ਼ੋਰ ਆ ਅੱਜ ਪੂਰਾ। ਹਾਂਜੀ ਹਾਂਜੀ।
ਹਾਲੇ ਤੇ ਦੁਪਹਿਰਾ ਆਉਣਾ ਆ, ਹਾਲੇ ਤੇ ਸਵੇਰਾ ਹੀ ਸਵੇਰਾ ਹੋਇਆ ਆ।
ਪੂਰੀ ਰੌਣਕ ਆ ਦੁਕਾਨਾਂ।
ਪੂਰੀ ਰੌਣਕ ਹੈਗੀ ਆ, ਦੇਖ ਪਾ ਰਹੇ ਦੇਖ ਪਾ ਰਹੇ ਹੈਗੇ ਆ। ਅਸੀਂ ਕੋਸ਼ਿਸ਼ ਕੀਤੀ ਹੈ ਜਿੰਨੀਆਂ ਕਿ ਵੀ ਦੁਕਾਨਾਂ ਖੁੱਲੀਆਂ ਹੈਗੀਆਂ ਤੁਹਾਨੂੰ ਰੰਗਾਂ ਦੀਆਂ ਉਹ ਸਾਰੀਆਂ ਦਿਖਾ ਲੀਆਂ ਜਾਣ। ਔਰ ਦੇਖ ਪਾ ਰਹੇ ਹੋ ਸਵੇਰ ਤੋਂ ਹੀ ਜਿਹੜੀ ਹੈਗੀ ਆ ਰੰਗ ਬਰੰਗੇ ਜਿਹੜੇ ਹੈਗੇ ਆ ਪਿਚਕਾਰੀਆਂ, ਰੰਗ ਜਿਹੜਾ ਖਰੀਦਦਾਰੀ ਆ ਉਹ ਸ਼ੁਰੂ ਹੋ ਗਈ ਹੈਗੀ ਆ। ਅਸੀਂ ਔੜ ਦੀਆਂ ਜਿੰਨੀਆਂ ਕੁ ਦੁਕਾਨਾਂ ਖੁੱਲੀਆਂ ਸੀਗੀਆਂ ਉਹ ਤੁਹਾਨੂੰ ਅਸੀਂ ਦਿਖਾਲਣ ਦੀ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈਗੀ ਆ। ਸੋ ਹੋਲੀ ਦੀਆਂ Nawanshahr Doaba YouTube ਚੈਨਲ ਤੋਂ ਨੂੰ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ, ਸ਼ੁਭ ਕਾਮਨਾਵਾਂ ਹੋਣ। Nawanshahr Doaba YouTube channel की तरफ से आप सबको होली की बहुत बहुत शुभकामनाएं, बहुत बहुत ਮੁਬਾਰਕ। ਆ ਗਰਚਿਆਂ ਦੇ ਵਿੱਚ ਵੀ ਜਿਹੜੀ ਹੋਲੀ ਆ, ਬੱਚੇ ਜਿਹੜੇ ਆ ਦੇਖੋ ਜੀ ਮਨਾ ਰਹੇ ਹੈਗੇ ਆ, ਇੱਕ ਦੂਜੇ ਦੇ ਉੱਪਰ ਰੰਗ ਪਾ ਰਹੇ ਆ, ਤੁਸੀਂ ਦੇਖ ਪਾ ਰਹੇ ਹੋ। ਔਰ ਹੋਲੀ ਹੋਲੀ ਦਾ ਤਿਉਹਾਰ ਤੁਸੀਂ ਦੇਖ ਦੇਖ ਪਾ ਰਹੇ ਹੋ। ਅਸੀਂ ਅੱਜ ਕੋਸ਼ਿਸ਼ ਕੀਤੀ ਆ, ਇਹ ਸਵੇਰ ਦਾ ਸਮਾਂ ਆ। ਔਰ ਆਹ ਦੇਖੋ ਜੀ, ਇੱਕ ਦੂਜੇ ਦੇ ਰੰਗ ਕਿਸ ਤਰ੍ਹਾਂ ਲਗਾ ਰਹੇ ਆ। ਚਿਹਰੇ ਵੀ ਇੱਧਰ ਕਰ ਲਓ, ਮਾੜੇ ਮਾੜੇ ਮੂੰਹ ਵੀ ਕਰ ਲਓ, ਪਤਾ ਲੱਗੇ ਕੌਣ ਕੌਣ ਰੰਗ ਲਗਾ ਰਹੇ ਆ। ਔਰ ਹੋਲੀ ਦਾ ਤਿਉਹਾਰ ਤੁਸੀਂ ਦੇਖ ਪਾ ਰਹੇ ਹੋ। ਔਰ।